ਹਾਂਜੀ, ਅੱਜ ਆਪਾਂ ਬਣਾਵਾਂਗੇ ਪਾਲਕ ਪਨੀਰ। ਉਹਦੇ ਲਈ ਆਪਾਂ ਪਾਲਕ ਲੈ ਲਈ ਆ ਤੇ ਇਹਨੂੰ ਆਪਾਂ ਕੱਟ ਕੇ ਚੰਗੀ ਤਰ੍ਹਾਂ ਧੋ ਲਾਂਗੇ। ਉੱਦਾਂ ਆਪਾਂ ਬਿਨਾਂ ਕੱਟੇ ਵੀ ਉੱਦਾਂ ਧੋ ਕੇ ਸਿੱਧੀ ਵੀ ਬਣਾ ਸਕਦੇ ਹਾਂ। ਤੇ ਧੋਣ ਤੋਂ ਬਾਅਦ ਆਪਾਂ ਇੱਕ ਪੈਨ ਦੇ ਵਿੱਚ ਪਾਣੀ ਨੂੰ ਗਰਮ ਕਰ ਲਿਆ, ਉਹਦੇ ਵਿੱਚ ਆਪਾਂ ਇਹਨੂੰ ਪਾਲਕ ਪਾ ਕੇ ਥੋੜ੍ਹੇ ਟਾਈਮ ਲਈ ਕੁੱਕ ਕਰ ਲਾਂਗੇ। ਹੁਣ ਪਾਲਕ ਬਿਲਕੁਲ ਬਣ ਕੇ ਤਿਆਰ ਹੋ ਗਈ ਆ। ਕਿਸੇ ਇੱਕ ਹੋਰ ਪੈਨ ਦੇ ਵਿੱਚ ਆਪਾਂ ਠੰਡਾ ਪਾਣੀ ਲੈ ਕੇ ਪਾਲਕ ਨੂੰ ਇਸ ਕੜਾਹੀ ਵਿੱਚੋਂ ਕੱਢ ਕੇ ਠੰਡੇ ਪਾਣੀ 'ਚ ਪਾ ਲਵਾਂਗੇ। ਫਿਰ ਪਾਲਕ ਨੂੰ ਠੰਡਾ ਕਰਕੇ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਹੁਣ ਆਪਾਂ ਕੜਾਹੀ ਵਿੱਚ ਥੋੜ੍ਹਾ ਤੇਲ ਲੈ ਕੇ ਪਨੀਰ ਨੂੰ ਭੁੰਨ ਲਾਂਗੇ। ਪਨੀਰ ਭੁੰਨਣ ਤੋਂ ਬਾਅਦ ਆਪਾਂ ਫਿਰ ਪਿਆਜ਼ਾਂ ਨੂੰ ਭੁੰਨ ਲੈਣਾ। ਜਦੋਂ ਪਿਆਜ਼ ਭੁੱਜ ਗਏ, ਫਿਰ ਆਪਾਂ ਇਹਦੇ ਵਿੱਚ ਆਪਦੇ ਸਵਾਦ ਅਨੁਸਾਰ ਨੂਣ ਤੇ ਮਿਰਚ ਪਾ ਲਵਾਂਗੇ। ਫਿਰ ਆਪਾਂ ਜਿਹੜੀ ਪਾਲਕ ਗ੍ਰਾਈਂਡ ਕਰਕੇ ਰੱਖੀ ਸੀ, ਉਹਨੂੰ ਤੜਕੇ 'ਚ ਮਿਕਸ ਕਰ ਲਵਾਂਗੇ। ਫਿਰ ਆਪਾਂ ਕੜਾਹੀ ਨੂੰ ਢੱਕ ਕੇ ਥੋੜ੍ਹੇ ਟਾਈਮ ਲਈ ਕੁੱਕ ਕਰ ਲਾਂਗੇ। ਪਾਲਕ ਆਪਣੀ ਬਿਲਕੁਲ ਕੁੱਕ ਹੋ ਗਈ ਸੀ। ਫਿਰ ਆਪਾਂ ਪਨੀਰ ਪਾ ਕੇ ਇਹਨੂੰ ਥੋੜ੍ਹੇ ਟਾਈਮ ਲਈ ਕੁੱਕ ਕਰ ਲਿਆ। ਇਸ ਤਰ੍ਹਾਂ ਪਾਲਕ ਪਨੀਰ ਬਹੁਤ ਵਧੀਆ ਬਣਦਾ ਵਾ। ਤੁਸੀਂ ਵੀ ਜ਼ਰੂਰ ਬਣਾਇਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।